Good morning friends. ਮਨ ਵਿੱਚ ਬਹੁਤ ਜ਼ਿਆਦਾ ਬੁਰੇ ਬੁਰੇ ਖਿਆਲ ਆਉਣੇ, ਹਰ ਸਮੇਂ ਮਨ 'ਚ ਉਦਾਸੀ ਬਣੀ ਰਹੇ, ਵਾਰ-ਵਾਰ ਰੋਣ ਨੂੰ ਦਿਲ ਕਰੇ, ਨੈਗੇਟਿਵਿਟੀ ਖਿਆਲਾਂ 'ਚ ਬਹੁਤ ਜ਼ਿਆਦਾ ਹੋਵੇ, ਹਰ ਸਮੇਂ ਐਂਜਾਈਟੀ ਮਤਲਬ ਚਿੰਤਾ ਵਿੱਚ ਰਹੇ, ਜਿਸ ਕਾਰਨ ਨੀਂਦ ਨਾ ਆਵੇ, ਕੋਈ ਨਾ ਕੋਈ ਡਰ ਹੋਵੇ ਜਿਸ ਕਾਰਨ ਮਨ 'ਚ ਬਹੁਤ ਜ਼ਿਆਦਾ ਬੁਰੇ ਖਿਆਲ ਹੋਣ, ਆਪਣੇ ਆਪ ਨੂੰ ਮਾਰਨ ਨੂੰ ਜਾਂ ਆਤਮ ਹੱਤਿਆ ਕਰਨ ਨੂੰ ਦਿਲ ਕਰੇ। ਇਹ ਇੱਕ ਅਜਿਹੇ ਸਿੰਪਟਮ ਆ ਜੋ ਡਿਪਰੈਸ਼ਨ ਦੇ ਜੋ ਡਿਪਰੈਸ਼ਨ ਦੇ ਲੱਛਣ ਆ। ਸਟਰੈਸ ਦੇ ਕਾਰਨ, ਐਂਜਾਈਟੀ ਦੇ ਕਾਰਨ, ਮਤਲਬ ਡਿਪਰੈਸ਼ਨ ਦੇ ਕਾਰਨ sugar, attack, thyroid, sex power ਘੱਟ ਜਾਂਦੀ ਆ, ਬਲੱਡ ਪ੍ਰੈਸ਼ਰ ਵਧਣ ਲੱਗ ਜਾਂਦਾ, ਗੁਰਦੇ, ਲਿਵਰ ਖਰਾਬ ਹੋ ਜਾਂਦੇ ਆ, ਬੱਚੇਦਾਨੀ 'ਚ ਰਸੌਲੀਆਂ ਹੋ ਜਾਂਦੀਆਂ, ਐਸਟ੍ਰੋਜਨ ਹਾਰਮੋਨ ਅਤੇ ਟੈਸਟੋਸਟੇਰੋਨ ਹਾਰਮੋਨਸ ਇਨਬੈਲੈਂਸ ਹੋਣ ਲੱਗ ਲੱਗ ਜਾਂਦੇ ਆ ਅਤੇ ਆਟੋਇਮਿਊਨ ਡਿਸੀਜ਼ ਹੋ ਜਾਂਦੀ ਆ, ਚਮੜੀ ਦੇ ਰੋਗ ਹੋ ਜਾਂਦੇ ਆ, ਵਾਲ ਸਫੇਦ ਹੋ ਜਾਂਦੇ ਆ, ਗੰਜਾਪਣ ਹੋ ਜਾਂਦਾ, ਸਿਰ ਦਰਦ, ਆਈ ਬੀ ਐਸ, ਕੈਂਸਰ, ਨਾ ਜਾਣੇ ਪਤਾ ਨਹੀਂ ਕਿੰਨੇ ਖਤਰਨਾਕ ਰੋਗ। ਸੱਤਰ ਪਰਸੈਂਟ ਰੋਗ ਸਿਰਫ ਡਿਪਰੈਸ਼ਨ, ਸਟਰੈਸ, ਐਂਜਾਈਟੀ ਕਰਕੇ ਹੁੰਦੇ ਆ। ਅਗਰ ਤੁਸੀਂ ਡਿਪਰੈਸ਼ਨ ਅਗਰ ਤੁਸੀਂ ਡਿਪਰੈਸ਼ਨ ਵਿੱਚੋਂ ਗੁਜ਼ਰ ਰਹੇ ਹੋ, ਅਗਰ ਤੁਸੀਂ ਡਿਪਰੈਸ਼ਨ ਦਾ ਇਲਾਜ, ਸਟਰੈਸ ਦਾ, ਐਂਜਾਈਟੀ ਦਾ ਇਲਾਜ ਕਰਾਉਣਾ ਚਾਹੁੰਦੇ ਹੋ, ਨੱਬੇ ਪੰਜ ਸੌ ਅਠਾਹਠ ਜ਼ੀਰੋ ਸਤਵੰਜਾ ਅਠਾਹਠ 'ਤੇ ਕਾਲ ਕਰੋ। ਦਵਾਈ ਦੀ ਕੀਮਤ ਸਿਰਫ ਦੋ ਸੌ ਰੁਪਈਆ ਇੱਕ ਮਹੀਨੇ ਦੀ ਕੀਮਤ ਆ। ਹੋਮੋਪੈਥਿਕ ਦਵਾਈ ਲਗਾਤਾਰ ਤਿੰਨ ਤੋਂ ਛੇ ਮਹੀਨੇ ਹੋਮੋਪੈਥਿਕ ਦਵਾਈ ਵਰਤੋ। ਸਟਰੈਸ, ਡਿਪਰੈਸ਼ਨ, ਚਿੰਤਾ ਵਿੱਚ ਰਹਿੰਦੇ ਹੋ, ਮਨ 'ਚ ਬੁਰੇ ਖਿਆਲ ਆਉਂਦੇ ਆ, ਇਹ ਬਿਲਕੁਲ ਠੀਕ ਹੋ ਜਾਣਗੇ। ਹੋਮੋਪੈਥੀ 'ਚ ਬਹੁਤ ਵਧੀਆ ਢੰਗ ਨਾਲ ਟਰੀਟਮੈਂਟ ਕੀਤਾ ਜਾਂਦਾ ਹੈ। ਅਗਰ ਜਾਣਕਾਰੀ ਵਧੀਆ ਲੱਗੀ ਆ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ। ਧੰਨਵਾਦ।